ਤਸਵੀਰਾਂ ਫਾਜ਼ਿਲਕਾ ਦੇ ਬੱਸ ਸਟੈਂਡ ਤੋਂ ਸਾਹਮਣੇ ਆਈਆਂ, ਜਿੱਥੇ ਅੱਜ ਥਾਣਾ ਸਿਟੀ ਪੁਲਿਸ ਪਹੁੰਚੀ ਹੋਈ ਹੈ ਅਤੇ ਆਪਰੇਸ਼ਨ CASO ਦੇ ਤਹਿਤ ਅਭਿਆਨ ਚਲਾ ਕੇ ਇੱਥੇ ਤਲਾਸ਼ੀ ਲਿੱਤੀ ਜਾ ਰਹੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਨੇ ਦੱਸਿਆ ਕਿ ਉਹਨਾਂ ਵੱਲੋਂ ਕਈ ਮੁਹੱਲਿਆਂ ਦੇ ਵਿੱਚ ਜਾ ਕੇ ਵੀ ਨਸ਼ਾ ਵਿਰੋਧੀ ਅਭਿਆਨ ਚਲਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਆਪਰੇਸ਼ਨ CASO ਦੇ ਤਹਿਤ ਕਈ ਘਰਾਂ ਦੀ ਤਲਾਸ਼ੀ ਲਿੱਤੀ ਗਈ ਹੈ ਅਤੇ ਹੁਣ ਬੱਸ ਸਟੈਂਡ ਪਹੁੰਚ ਕੇ ਤਲਾਸ਼ੀ ਅਭਿਆਨ ਚਲਾਇਆ ਗਿਆ ਹੈ। ਉਹਨਾਂ ਨੇ ਕਿਹਾ ਕਿ ਇੱਥੇ ਲੋਕਾਂ ਦਾ ਸਮਾਨ ਚੈੱਕ ਕੀਤਾ ਜਾ ਰਿਹਾ ਹੈ। ਥਾਣਾ ਸਿਟੀ ਦੇ ਐਸਐਚਓ ਲੇਖਰਾਜ ਬੱਟੀ ਵੱਲੋਂ ਹੋਰ ਵੀ ਜਾਣਕਾਰੀ ਮੀਡੀਆ ਦੇ ਨਾਲ ਸਾਂਝੀ ਕੀਤੀ ਗਈ। ਅੱਜ ਕਿਸ ਤਰ੍ਹਾਂ ਦਾ ਅਭਿਆਨ ਚਲਾਇਆ ਗਿਆ ਹੈ?
ਅੱਜ ਜਿਹੜਾ ਮਾਨਯੋਗ ਸਾਡੇ ਸੀਨੀਅਰ ਅਫੀਸਰ ਸਾਹਿਬ ਵੱਲੋਂ ਜੋ ਹਦਾਇਤਾਂ ਮੁਤਾਬਕ ਜਿਹੜਾ CASO ਆਪਰੇਸ਼ਨ ਜਿਹੜਾ ਹੁੰਦਾ ਰਹਿੰਦਾ। ਪਹਿਲੇ ਅਸੀਂ ਜਿਹੜਾ ਜ- ਨਸ਼ੇ ਦੇ ਵਿਰੁੱਧ ਸੀਗਾ ਜਿਹੜਾ ਸਾਡਾ, ਅਸੀਂ ਉਹ ਮੁਹੱਲਿਆਂ ਦੀ ਚੈਕਿੰਗ ਕੀਤੀ, ਆਰੀਆ ਨਗਰ, ਰਾਧਾ ਸਵਾਮੀ ਕਲੋਨੀ।
ਜੀ।
ਤੇ ਉਸ ਤੋਂ ਬਾਅਦ ਸਾਡੀ ਜਿਹੜੀ ਜਨਰਲ ਚੈਕਿੰਗ ਹੈ, ਬੱਸ ਸਟੈਂਡ, ਰੇਲਵੇ ਸਟੇਸ਼ਨ ਹੈ ਨਾ, ਤੇ ਉਹ ਅਸੀਂ ਬੱਸ ਸਟੈਂਡ ਤੇ ਆ ਜਿਹੜੀ ਚੈਕਿੰਗ ਕਰ ਰਹੇ ਹਾਂ।
ਕੋਈ ਚੀਜ਼ ਮਿਲੀ ਹੈ ਜੀ?
ਅੱਜ ਇਹ ਚੱਲ ਜਾਂਦਾ ਕੋਈ, ਤੁਹਾਨੂੰ ਦੱਸ ਦਿਆਂਗੇ।
ਜੀ।
ਹਾਂ, ਜਦੋਂ ਐਫ ਆਈ ਆਰ ਦਰਜ ਕਰਾਂਗੇ ਤੇ ਤੁਹਾਨੂੰ ਦੱਸ ਦਿਆਂਗੇ।
ਕੀ ਕਹਿਣਾ ਚਾਹੋਗੇ ਅੱਜ CASO ਆਪਰੇਸ਼ਨ ਨੂੰ ਲੈ ਕੇ ਸ਼ਹਿਰ ਵਾਸੀਆਂ ਨੂੰ?
ਬਸ ਇਹੋ ਹੀ ਹੈ ਵੀ ਭਾਈ ਜਿਹੜੇ ਬੱਸ ਸਟੈਂਡ ਤੇ ਆਉਂਦੇ ਆ ਨਜਾਇਜ਼, ਜਿਹੜੇ ਅੰਦਰ ਵਹੀਕਲ ਪਾਰਕ ਕਰਦੇ ਜਾਂ ਵਹੀਕਲ ਰੋਕ ਕੇ ਜਾਂਦੇ ਨੇ, ਇਹ ਬੱਸ ਸਟੈਂਡ ਹੈ, ਠੀਕ ਹੈ, ਇਹ ਪਾਰਕਿੰਗ ਨਹੀਂ ਗੀ। ਆਪਦੇ ਵਹੀਕਲ ਜਿਹਨੇ ਵੇਟ ਕਰਨੀ ਕਿਸੇ ਸਵਾਰੀ ਦੀ, ਉਹ ਬਾਹਰ ਜਾ ਕੇ ਕਰ ਲਾ।
ਜੀ।
ਠੀਕ ਹੈ, ਤੇ ਅੰਦਰ ਵਹੀਕਲ ਕੋਈ ਦੂਸਰਾ ਨਾ ਲੈ ਕੇ ਆਉਣ, ਕੋਈ ਮਿਸ ਹੈਪਨਿੰਗ ਹੋ ਸਕਦੀ ਬੱਸ ਬੱਸਾਂ ਦੇ ਤੇ, ਕਿਉਂਕਿ ਬੱਸਾਂ ਬੈਕ ਹੁੰਦੀਆਂ, ਕੋਈ ਅਗਾਂਹ ਜਾਂਦੀਆਂ, ਇਹ ਜੋ ਕੋਈ ਵਹੀਕਲ ਲੱਗਿਆ ਹੁੰਦਾ ਉਹ ਮਿਸ ਹੈਪਨਿੰਗ ਦਾ ਕਾਫੀ ਡਰ ਹੈ।
ਕੋਈ ਚਲਾਨ ਵਗੈਰਾ ਵੀ ਕੀਤੇ ਗਏ ਅੱਜ ਬੱਸ ਸਟੈਂਡ?
ਹਾਂ ਬਿਲਕੁਲ, ਜਿਹੜੇ ਅਸੀਂ ਵਿੱਚ ਖੜੇ ਸੀਗੇ ਉਹਨਾਂ ਦੇ ਅਸੀਂ ਚਲਾਨ ਕੀਤੇ ਆ, ਪੰਜ ਛੇ ਅਸੀਂ ਚਲਾਨ ਕਰ ਚੁੱਕੇ ਹਾਂ।
ਠੀਕ ਹੈ ਜੀ।